ਹਾਂਜੀ, ਲਓ ਜੀ, ਹੁਣ ਦੀ ਆਪਾਂ ਵੀਡੀਓ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ ਜੀ ਪੀੜ੍ਹੀਆਂ, ਵਧੀਆ ਕੁਆਲਿਟੀ ਦੀਆਂ ਪੀੜ੍ਹੀਆਂ। ਤੇ ਪੀੜ੍ਹੀਆਂ ਦੇ ਆਪਾਂ ਤਿੰਨ ਸਾਈਜ਼ ਬਣਾਉਂਦੇ ਆ ਜੀ। ਪੀੜ੍ਹੀਆਂ ਦੇ ਆਪਾਂ ਤਿੰਨ ਸਾਈਜ਼ ਬਣਾਉਂਦੇ ਆ। ਪਹਿਲਾ ਸਾਈਜ਼ ਬਣਾਉਂਦੇ ਆ ਜੀ ਆਪਾਂ 7 ਇੰਚੀ ਉੱਚੀ ਪੀੜ੍ਹੀ, ਠੀਕ ਆ ਜੀ। ਤੇ ਦੂਸਰਾ ਸਾਈਜ਼ ਬਣਾਉਂਦੇ ਆ ਜੀ ਆਪਾਂ 10 ਇੰਚੀ ਉੱਚੀ ਪੀੜ੍ਹੀ, ਠੀਕ ਆ ਜੀ। ਤੇ ਤੀਜਾ ਸਾਈਜ਼ ਬਣਾਉਂਦੇ ਆ ਜੀ ਆਪਾਂ 12 ਇੰਚੀ। ਆਪਾਂ 12 ਇੰਚੀ ਤੱਕ ਤਿੰਨ ਸਾਈਜ਼ ਬਣਾਉਂਦੇ ਆ ਜੀ ਪੀੜ੍ਹੀਆਂ ਦੇ ਉਚਾਈ ਦੇ ਵਿੱਚ। ਪਹਿਲਾ ਸਾਈਜ਼ 7 ਇੰਚੀ ਤੇ ਦੂਸਰਾ ਸਾਈਜ਼ 10 ਇੰਚੀ, ਤੀਸਰਾ ਸਾਈਜ਼ ਬਣਾਉਂਦੇ ਆ ਜੀ ਆਪਾਂ 12 ਇੰਚੀ। 7, 10, 12, ਤਿੰਨ ਸਾਈਜ਼ ਦੇ ਵਿੱਚ ਤੁਹਾਨੂੰ ਪੀੜ੍ਹੀ ਸਾਡੇ ਕੋਲੋਂ ਮਿਲੂਗੀ ਜੀ। ਤੇ ਚੌਰਸ ਆਪਾਂ ਚੌੜਾਈ 'ਚ ਬਣਾਉਂਦੇ ਆ ਜੀ, ਸਕੁਏਅਰ ਬਾਈ ਸਕੁਏਅਰ, 15 ਇੰਚੀ ਬਾਈ 15 ਇੰਚੀ ਦੀ ਪੀੜ੍ਹੀ ਜਾਂ ਫਿਰ 16 ਇੰਚੀ ਬਾਈ 16 ਇੰਚੀ ਦੀ ਪੀੜ੍ਹੀ। ਤੇ ਵਧੀਆ ਕੁਆਲਿਟੀ ਦੀਆਂ ਬੁਣੀਆਂ ਹੋਈਆਂ ਪੀੜ੍ਹੀਆਂ ਤੁਹਾਨੂੰ ਸਾਡੇ ਕੋਲੋਂ ਮਿਲਣਗੀਆਂ ਜੀ। ਵਧੀਆ ਸੂਤ ਨਾਲ, ਵਧੀਆ ਬੁਣਤੀ 'ਚ ਬੁਣੀਆਂ ਹੋਈਆਂ ਵਧੀਆ ਡਿਜ਼ਾਈਨ ਦੀਆਂ ਪੀੜ੍ਹੀਆਂ ਜੀ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ, ਨੋਟ ਕਰ ਲਓ ਜੀ। ਸਾਡਾ ਨੰਬਰ ਹੈਗਾ 8264144620। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਤੇ ਪੰਜਾਬੀ ਵਿਰਸੇ ਵਾਲੇ ਜੀ। ਵਧੀਆ ਕੁਆਲਿਟੀ ਦੀਆਂ ਪੀੜ੍ਹੀਆਂ, ਬੁਣੀਆਂ ਹੋਈਆਂ, ਪਾਲਿਸ਼ ਕੀਤੀਆਂ ਹੋਈਆਂ ਪੀੜ੍ਹੀਆਂ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਅਗਰ ਤੁਸੀਂ ਪੀੜ੍ਹੀਆਂ ਨੂੰ, ਪੀੜ੍ਹੀਆਂ ਦੇ ਪਾਵਿਆਂ ਨੂੰ ਪਿੱਤਲ ਵਗੈਰਾ ਜਾਂ ਕੋਕੇ ਵਗੈਰਾ ਲਵਾਉਣਾ ਚਾਹੁੰਦੇ ਹੋ, ਉਹ ਵੀ ਮੌਕੇ ਤੇ ਲੱਗ ਜਾਣਗੇ ਜੀ। ਜਿਨ੍ਹਾਂ ਨੇ ਵੀ ਪੀੜ੍ਹੀਆਂ, ਵਧੀਆ ਕੁਆਲਿਟੀ ਦੀਆਂ ਪੀੜ੍ਹੀਆਂ ਲੈਣੀਆਂ ਨੇ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਪਿੱਤਲ ਵਰਕ ਪੀੜ੍ਹੀਆਂ ਵੀ ਮਿਲ ਜਾਣਗੀਆਂ ਜੀ, ਸਿੰਪਲ ਪੀੜ੍ਹੀ ਵੀ ਮਿਲ ਜੂਗੀ। ਇਹ ਸਿੰਪਲ ਪੀੜ੍ਹੀ ਆ ਜੀ, ਪਿੱਤਲ ਵਰਕ ਹੋ ਜਾਏਗੀ। ਜਿਵੇਂ ਇਹਦੇ ਪਾਵੇ ਹੋ ਗਏ, ਪੀੜ੍ਹੀ ਦੇ ਪਾਵਿਆਂ ਨੂੰ ਕੋਕੇ ਪਿੱਤਲ ਵਗੈਰਾ ਲੱਗ ਜੂਗਾ ਜੀ। ਸਾਡਾ ਐਡਰੈਸ ਹੈਗਾ ਜੀ ਪਿੰਡ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, 8264144620। ਵਧੀਆ ਕੁਆਲਿਟੀ ਦੀਆਂ ਵਧੀਆ ਪੀੜ੍ਹੀਆਂ, ਖੁੱਲ੍ਹੀਆਂ ਡੁੱਲੀਆਂ, ਆਰਾਮਦਾਇਕ ਬੈਠਣ ਲਈ ਜੀ। 7 ਇੰਚੀ ਉਚਾਈ, 10 ਇੰਚੀ ਉਚਾਈ, 12 ਇੰਚੀ ਉਚਾਈ, ਤਿੰਨ ਸਾਈਜ਼ ਦੇ ਵਿੱਚ ਆਪਾਂ ਪੀੜ੍ਹੀਆਂ ਬਣਾਉਂਦੇ ਹਾਂ ਜੀ। ਪੀੜ੍ਹੀਆਂ ਲੈਣ ਵਾਲੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ।